ਆਈਏ ਅਜੀਜ਼, ਅੱਜ ਦੇ ਪਾਕ ਵਚਨ ਨੂੰ ਸੁਣਦੇ ਹਾਂ। ਤੋ ਵਚਨ ਸੁਣਨ ਤੋਂ ਪਹਿਲੇ ਔਰ ਇਸ ਵਚਨ ਨੂੰ ਲਾਈਕ ਵੀ ਕਰਨਾ। ਔਰ ਆਈਏ ਖੁਦਾਵੰਦ ਦਾ ਕਲਾਮ ਜਦੋਂ ਅੱਜ ਅਸੀਂ ਪੜ੍ਹਦੇ ਹਾਂ 107 ਨੰਬਰ ਜ਼ਬੂਰ ਔਰ ਉਹਦੇ 33 ਵਚਨ ਨੂੰ, ਉਹ ਨਦੀਆਂ ਨੂੰ ਉਜਾੜ ਅਤੇ ਪਾਣੀ ਦੇ ਸੋਤਿਆਂ ਨੂੰ ਸੁੱਕੀ ਜ਼ਮੀਨ ਬਣਾ ਦਿੰਦਾ ਹੈ। ਉਸ ਦੇ ਵਾਸੀਆਂ ਦੇ ਬੁਰਿਆਈ ਦੇ ਕਾਰਨ ਉਹ ਫਲਵੰਤ ਜ਼ਮੀਨ ਨੂੰ ਕੱਲਰ ਕਰ ਦਿੰਦਾ ਹੈ। ਉਹ ਉਜਾੜ ਨੂੰ ਝੀਲ ਅਤੇ ਸੁੱਕੀ ਜ਼ਮੀਨ ਪਾਣੀ ਦਾ ਸੋਤਾ ਬਣਾ ਦਿੰਦਾ ਹੈ। ਔਰ ਇਸ ਕਰਕੇ ਇਹ ਵਚਨ ਜਿਹੜੇ ਆ ਸਾਨੂੰ ਪਰਮੇਸ਼ਵਰ ਦੇ ਨਾਲ ਜੋੜਦੇ ਆ ਔਰ ਪ੍ਰਭੂ ਦੇ ਪਿਆਰ ਦੇ ਵਿੱਚ ਅੱਗੇ ਲੈ ਕੇ ਜਾਂਦੇ ਆ। ਇਸ ਕਰਕੇ ਅਜੀਜ਼ ਤੋਂ ਪਰਮੇਸ਼ਵਰ ਦੇ ਕਲਾਮ ਨੂੰ ਜਦੋਂ ਅਸੀਂ ਪੜ੍ਹ ਰਿਹਾ ਇੱਥੇ ਪੜ੍ਹਿਆ ਤਾਂ ਪ੍ਰਭੂ ਦੇ ਕਲਾਮ 'ਚ ਲਿਖਿਆ ਕਿ ਉਹ ਨਦੀਆਂ ਨੂੰ ਉਜਾੜ ਕਰ ਦਿੰਦਾ ਤੇ ਪਾਣੀ ਦੇ ਸੋਤਿਆਂ ਨੂੰ ਸੁੱਕੀ ਜ਼ਮੀਨ ਬਣਾ ਦਿੰਦਾ ਉਸ ਦੇ ਵਾਸੀਆਂ ਦੀ ਬੁਰਿਆਈ ਦੇ ਕਰਕੇ। ਜਦੋਂ ਬੁਰਿਆਈ ਹੁੰਦੀ ਆ ਉਦੋਂ ਸਾਰਾ ਕੁਝ ਘਟ ਜਾਂਦਾ। ਜਦੋਂ ਪਾਪ ਹੁੰਦੇ ਆ ਜੀਵਨ 'ਚ, ਸਾਨੂੰ ਘਾਟੇ ਤੇ ਘਾਟੇ ਪੈਂਦੇ ਆ ਔਰ ਮੁਸੀਬਤਾਂ ਤੇ ਮੁਸੀਬਤਾਂ, ਪਰੇਸ਼ਾਨੀਆਂ ਤੇ ਪਰੇਸ਼ਾਨੀਆਂ ਪੈਂਦੀਆਂ। ਉਹ ਲਿਖਿਆ ਕਿ ਉਹ ਫਲਵੰਤ ਜ਼ਮੀਨ ਨੂੰ ਵੀ ਕਲਰ ਕਰ ਦਿੰਦਾ ਹੈ। ਔਰ ਕਾਹਦੇ ਕਰਕੇ? ਇਸੇ ਕਰਕੇ ਕਿ ਜਦੋਂ ਅਸੀਂ ਪਾਪ ਤੇ ਗੁਨਾਹਾਂ ਦੇ ਵਿੱਚ ਚਲੇ ਜਾਂਦੇ ਹਾਂ ਤਾਂ ਇਹ ਪਰਮੇਸ਼ਵਰ ਦਾ ਪ੍ਰੇਮ ਹੁੰਦਾ ਆ। ਜਦੋਂ ਅਸੀਂ ਘਟਦੇ ਹਾਂ, ਜਦੋਂ ਸਾਨੂੰ ਤਾੜਨਾ ਹੁੰਦੀ ਹੈ, ਜਦੋਂ ਸਾਨੂੰ ਝਿੜਕਾਂ ਪੈਂਦੀਆਂ ਆ, ਤੋ ਇਹ ਇੱਕ ਪ੍ਰਭੂ ਦੀ ਝਿੜਕ ਹੁੰਦੀ ਆ। ਜਦੋਂ ਅਸੀਂ ਫਲਵੰਤ ਜ਼ਮੀਨ ਸਾਡੀ ਕੱਲਰ ਹੋ ਜਾਂਦੀ ਆ, ਜਦੋਂ ਅਸੀਂ ਜਿੱਥੋਂ ਬਹੁਤ ਕਮਾਉਂਦੇ ਆ ਉੱਥੋਂ ਘਾਟਾ ਪੈਂਦਾ ਆ, ਔਰ ਕੋਈ ਨਾ ਕੋਈ ਉਹਦੇ ਵਿੱਚ ਵਜ੍ਹਾ ਇਹੀ ਹੁੰਦੀ ਆ ਕਿ ਅਸੀਂ ਬੁਰਿਆਈ ਕੀਤੀ ਹੁੰਦੀ ਆ, ਅਸੀਂ ਪਾਪ ਕਰਦੇ ਹਾਂ। ਜਦੋਂ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰੋਗੇ, ਪ੍ਰਭੂ ਦੇ ਕਲਾਮ ਦੀਆਂ ਗੱਲਾਂ ਉੱਤੇ, ਪ੍ਰਭੂ ਦੇ ਵਚਨਾਂ ਉੱਤੇ ਵੀ ਤੁਸੀਂ ਵਿਚਾਰ ਕਰੋਗੇ, ਤਾਂ ਆਪਣੇ ਆਪ ਵੱਲ ਵੇਖੋਗੇ, ਆਪਣੇ ਬੈਠ ਕੇ ਵਿਚਾਰਾਂ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਦਓਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਪਰਮੇਸ਼ਵਰ ਸਾਨੂੰ ਝਿੜਕ ਰਿਹਾ ਹੈ, ਪ੍ਰਭੂ ਸਾਨੂੰ ਝਿੜਕ ਰਿਹਾ। ਔਰ ਅੱਜ ਆਪਣੇ ਜੀਵਨ ਦੇ ਅੰਦਰ ਤੁਸੀਂ ਦੇਖੋਗੇ ਕਈ ਲੋਕ ਬਹੁਤ ਗਲਤ ਵੀ ਹੋਣਗੇ ਔਰ ਪਾਪ ਵੀ ਕਰਦੇ ਹੋਣਗੇ, ਪਰ ਉਹਨਾਂ ਨੂੰ ਕੋਈ ਘਾਟ ਨਹੀਂ ਹੁੰਦੀ। ਦੁਸ਼ਟ ਲੋਕ ਵੱਧਦੇ ਜਾਣਗੇ ਔਰ ਪਾਪੀ ਲੋਕ ਵੱਧਦੇ ਗਏ ਹੋਣਗੇ, ਪਰ ਉਹ ਉਹਨਾਂ ਨੂੰ ਕੋਈ ਘਾਟ ਨਹੀਂ, ਉਹ ਹਰ ਗੱਲ ਉਹਦੇ ਵਿੱਚ ਸਫਲਤਾ ਰਹਿੰਦੇ ਆ, ਉਹ ਤੰਦਰੁਸਤ ਵੀ ਰਹਿੰਦੇ ਆ। ਤੋ ਕੁਝ ਲੋਕ ਇਬਾਦਤ ਕਰਦੇ ਕਰਦੇ, ਬੰਦਗੀ ਕਰਦੇ ਕਰਦੇ ਔਰ ਉਹ ਵਧੇ ਹੁੰਦੇ ਆ, ਘਟਦੇ ਆ। ਔਰ ਕਿਹੜੀ ਗੱਲੋਂ ਘਟਦੇ ਆ? ਬਾਈਬਲ ਵਿੱਚ ਜਦੋਂ ਤੁਸੀਂ ਪੜ੍ਹੋਗੇ ਤੋ ਪ੍ਰਕਾਸ਼ ਦੀ ਪੋਥੀ ਉਹਦੇ 3 ਅਧਿਆਇ 19 ਆਇਤ ਵਿੱਚ ਕਿ ਜਿੰਨਿਆਂ ਦੇ ਨਾਲ ਉਹ ਪਿਆਰ ਕਰਦਾ, ਓਨਿਆਂ ਨੂੰ ਪਰਮੇਸ਼ਵਰ ਕੀ ਕਰਦਾ ਆ? ਝਿੜਕ ਦਿੰਦਾ ਹੈ। ਔਰ ਗੌਰ ਕਰੀਏ, ਸਾਡੇ ਨਾਲ ਪਰਮੇਸ਼ਵਰ ਦਾ, ਤੁਹਾਡੇ ਨਾਲ ਪਰਮੇਸ਼ਵਰ ਦਾ ਪਿਆਰ ਹੁੰਦਾ ਹੈ। ਜਦੋਂ ਅਸੀਂ ਘਟਦੇ ਹਾਂ, ਸਾਨੂੰ ਝਿੜਕਾਂ ਵੱਜਦੀਆਂ। ਜਦੋਂ ਸਾਡਾ ਕੰਮ ਡਾਊਨ ਹੁੰਦਾ, ਜਦੋਂ ਸਾਡੇ ਸਰੀਰ ਅੰਦਰ ਬਿਮਾਰੀ ਆਉਂਦੀ, ਜਦੋਂ ਸਾਡੇ ਘਰ ਅੰਦਰ ਕੋਈ ਸਮੱਸਿਆ ਆਉਂਦੀ ਔਰ ਕੁਛ ਨਾ ਕੁਛ ਜਦੋਂ ਆਉਂਦਾ ਆ, ਤਾਂ ਉਦੋਂ ਸਾਨੂੰ ਰੱਬ ਦੀਆਂ ਝਿੜਕਾਂ ਵੱਜਦੀਆਂ। ਔਰ ਖੁਦਾ ਸਾਨੂੰ ਜਦੋਂ ਝਿੜਕਦਾ ਆ ਤਾਂ ਸਾਨੂੰ ਸਮਝਣਾ ਚਾਹੀਦਾ, ਸਾਨੂੰ ਵਿਚਾਰ ਕਰਨੇ ਚਾਹੀਦੇ ਆ ਕਿ ਸਾਨੂੰ ਇਹ ਪ੍ਰਭੂ ਦੀ ਝਿੜਕ ਆ, ਇਹ ਕੁਛ ਸਾਨੂੰ ਝਿੜਕ ਆ ਜਿਹੜੀ ਸਾਨੂੰ ਘਾਟ ਪੈ ਰਹੀ, ਮੁਸ਼ਕਲ ਆ ਰਹੀ, ਪਰੇਸ਼ਾਨੀ ਆ ਰਹੀ ਆ, ਕਾਰੋਬਾਰ ਘਟ ਰਿਹਾ ਔਰ ਸਾਨੂੰ ਨੀਂਦ ਨਹੀਂ ਆ ਰਹੀ, ਸਾਨੂੰ ਬੇਚੈਨੀ ਆ, ਸਾਡੇ ਘਰ ਦੇ ਅੰਦਰ ਬੱਚੇ ਸਤਾ ਰਹੇ ਆ। ਇਹਦਾ ਕਾਰਨ ਕੀ ਹੈ? ਕਿ ਇਹਦਾ ਕਾਰਨ ਪ੍ਰਭੂ ਸਾਨੂੰ ਝਿੜਕ ਰਿਹਾ। ਸਾਡੇ ਕਾਰੋਬਾਰ ਕਮਜ਼ੋਰ ਹੋਏ ਪਏ ਆ, ਪ੍ਰਭੂ ਸਾਨੂੰ ਝਿੜਕ ਰਿਹਾ। ਪ੍ਰਭੂ ਦੱਸ ਰਿਹਾ ਕਿ ਵੇਖ, ਤੂੰ ਆਪਣੇ ਜੀਵਨ ਨੂੰ ਵਿਚਾਰ ਕਰ, ਆਪਣੇ ਜੀਵਨ ਨੂੰ ਪਹਿਚਾਣ ਕਰ। ਇਸੇ ਕਰਕੇ ਪ੍ਰਭੂ ਦਾ ਵਚਨ ਕਹਿੰਦਾ, ਖੜੋ, ਵਿਚਾਰ ਕਰੋ, ਆਪਣੇ ਚਾਲੇ ਨੂੰ ਬਦਲੋ। ਔਰ ਜਦੋਂ ਅਸੀਂ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਾਂਗੇ, ਇਹਨਾਂ ਗੱਲਾਂ ਦੇ ਉੱਤੇ ਸਮਝਦਾਰੀ ਦੇ ਵੱਲ ਧਿਆਨ ਕਰਾਂਗੇ ਵੀ ਪ੍ਰਭੂ ਸਾਨੂੰ ਝਿੜਕ ਰਿਹਾ, ਪ੍ਰਭੂ ਸਾਨੂੰ ਡੱਕ ਰਿਹਾ, ਕਿਸੇ ਨਾ ਕਿਸੇ ਗੱਲ ਅਸੀਂ ਬੁਰਿਆਈ ਕੀਤੀ, ਕਿਸੇ ਨਾ ਕਿਸੇ ਗੱਲੇ ਅਸੀਂ ਖੁਦਾ ਨੂੰ ਨਾਰਾਜ਼ ਕੀਤਾ, ਪ੍ਰਭੂ ਸਾਡੇ ਤੋਂ ਨਾਰਾਜ਼ ਹੋਇਆ। ਤੇ ਜਦੋਂ ਅਸੀਂ ਤੋਬਾ ਕਰ ਲੈਂਦੇ ਹਾਂ, ਜਦੋਂ ਅਸੀਂ ਇਹਨਾਂ ਗੱਲਾਂ ਦੇ ਉੱਤੇ ਮਨ ਲਾਉਂਦੇ ਹਾਂ, ਤਾਂ ਬਾਈਬਲ ਵਿੱਚ ਲਿਖਿਆ ਆ, ਪਰ ਜੋ ਤਾੜ ਉੱਤੇ ਮਨ ਲਾਉਂਦਾ ਆ, ਕਹਾਵਤਾਂ ਦੀ ਪੋਥੀ ਉਹਦੇ 13 ਅਧਿਆਇ ਉਹਦੇ 18 ਵਚਨ ਵਿੱਚ ਲਿਖਿਆ, ਜਿਹੜੇ ਤਾੜ ਉੱਤੇ ਮਨ ਲਾਉਂਦੇ ਨੇ ਉਹ ਬੁੱਧਵਾਨ ਹੋ ਜਾਂਦੇ ਆ ਔਰ ਉਹਨਾਂ ਦਾ ਖੁਦਾ ਆਦਰ ਵਧਾਉਂਦਾ। ਜਦੋਂ ਅਸੀਂ ਸਮਝ ਦੀਆਂ ਗੱਲਾਂ ਦੇ ਉੱਤੇ ਮਨ ਲਾ ਦਿੰਦੇ ਹਾਂ, ਪ੍ਰਭੂ ਸਾਨੂੰ ਤਾੜਦਾ, ਅਸੀਂ ਮਨ ਲਾਉਂਦੇ ਹਾਂ, ਦਿਲ ਲਾਉਂਦੇ ਹਾਂ, ਤੇ ਪਰਮੇਸ਼ਵਰ ਦੀ ਵੱਡੀ ਕਿਰਪਾ ਜਿਹੜੀ ਆ ਉਹ ਸਾਨੂੰ ਬਹੁਤ ਆਸੀਸ ਦਿੰਦੀ ਆ। ਇਸ ਕਲਾਮ ਦੇ ਵਿੱਚ ਲਿਖਿਆ ਆ ਕਿ ਉਹ ਉਜਾੜ ਨੂੰ ਫਿਰ ਜਿੱਥੇ ਉਜੜ ਗਏ ਹੁੰਦੇ ਆ ਉੱਥੇ ਝੀਲ ਵੀ ਬਣਾ ਦਿੰਦਾ, ਤੇ ਉਹ ਸੁੱਕੀ ਸੜੀ ਜ਼ਮੀਨ ਨੂੰ ਪਾਣੀ ਦਾ ਸੋਤਾ ਬਣਾ ਦਿੰਦਾ। ਸਿਰਫ ਇਸੇ ਕਰਕੇ ਕਿ ਜਦੋਂ ਅਸੀਂ ਤੋਬਾ ਕਰ ਲੈਂਦੇ ਹਾਂ, ਜਦੋਂ ਅਸੀਂ ਆਪਣੇ ਮਾੜਿਆਂ ਰਾਹਾਂ ਤੋਂ ਮੁੜ ਆਉਂਦੇ ਹਾਂ ਔਰ ਪ੍ਰਭੂ ਦੀ ਵੱਲ ਆਪਾਂ ਤੁਰ ਆਉਂਦੇ ਹਾਂ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਅਸੀਂ ਆਪਣੀਆਂ ਬੁਰਾਈਆਂ ਤੋਂ ਮੁੜ ਆਉਂਦੇ ਹਾਂ, ਪਾਪਾਂ ਤੋਂ ਮੁੜ ਆਉਂਦੇ ਹਾਂ, ਗੁਨਾਹ ਕਰਨ ਤੋਂ ਮੁੜ ਆਉਂਦੇ ਹਾਂ, ਤਾਂ ਸੋਚ ਲੈਂਦੇ ਹਾਂ, ਤਾਂ ਫਿਰ ਸਾਡਾ ਕਾਰੋਬਾਰ ਬਾਈਬਲ ਦੇ ਵਿੱਚ ਲਿਖਿਆ ਬਹੁਤ ਆਸੀਸ ਦੇ ਨਾਲ ਫਿਰ ਜਿੰਨਾ ਅਸੀਂ ਘਟਦੇ ਹਾਂ, ਖੁਦਾ ਓਨਾ ਹੀ ਫਿਰ ਸਾਨੂੰ ਕੀ ਕਰ ਦਿੰਦਾ, ਵਧਾ ਦਿੰਦਾ। ਸਿਰਫ ਤੋਬਾ ਦੇ ਕਰਕੇ। ਜਦੋਂ ਅਸੀਂ ਆਪਣੀਆਂ ਗਲਤੀਆਂ, ਪਰੇਸ਼ਾਨੀਆਂ ਮੰਨ ਲੈਂਦੇ ਹਾਂ, ਬੁਰਾਈ ਕਰਨੋਂ ਹਟ ਜਾਂਦੇ ਹਾਂ, ਜਿਹੜੇ ਸਾਡੇ ਜੀਵਨ 'ਚ ਪਾਪ ਆਏ ਹੁੰਦੇ ਆ, ਜਿਹੜੀਆਂ ਗਲਤੀਆਂ ਸਾਡੇ ਜੀਵਨ 'ਚ ਆਈਆਂ ਹੁੰਦੀਆਂ, ਉਹ ਪ੍ਰਭੂ ਹਟਾਉਣਾ ਚਾਹੁੰਦਾ ਔਰ ਸਾਨੂੰ ਆਪਣੇ ਫਜ਼ਲ ਦੇ ਵਿੱਚ ਵਧਾਉਣਾ ਚਾਹੁੰਦਾ। ਸਾਡੇ ਨਾਲ ਰੱਬ ਦਾ ਪਿਆਰ ਆ ਔਰ ਤੁਹਾਡੇ ਨਾਲ ਪ੍ਰਭੂ ਦਾ ਇਹ ਪ੍ਰੇਮ ਆ, ਤਾਂ ਪ੍ਰਭੂ ਸਾਨੂੰ ਬਹੁਤ ਆਸੀਸ ਦੇ ਵਿੱਚ ਵਧਾਉਣਾ ਚਾਹੁੰਦਾ। ਖੁਦਾਵੰਦ ਬੜੀ ਕਿਰਪਾ ਕਰੇਗਾ। ਇਸ ਕਰਕੇ ਇਹ ਵਚਨ ਨੂੰ ਸੁਣੋ ਔਰ ਇਸ ਵਚਨ ਦੇ ਨਾਲ ਜਦੋਂ ਤੁਸੀਂ ਚੱਲੋਗੇ, ਇਸ ਵਚਨ ਦੇ ਨਾਲ ਵਿਚਾਰ ਕਰੋਗੇ, ਤੇ ਤੁਹਾਡਾ ਕਾਰੋਬਾਰ ਕਦੇ ਵੀ ਥੱਲੇ ਨਹੀਂ ਆਏਗਾ। ਕਦੇ ਵੀ ਤੁਹਾਡੇ ਬੱਚੇ, ਤੁਹਾਡੇ ਘਰ ਦੇ ਅੰਦਰ ਸਤਾ ਨਹੀਂ ਆਵੇਗਾ। ਤੁਹਾਡੇ ਬੱਚੇ ਤੁਹਾਨੂੰ ਸਤਾਉਣਗੇ ਨਹੀਂ, ਤੁਹਾਡਾ ਕਾਰੋਬਾਰ ਤੁਹਾਨੂੰ ਸਤਾਏਗਾ ਨਹੀਂ। ਤੁਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਆਸੀਸ ਪਾਓਗੇ, ਤੁਸੀਂ ਆਪਣੇ ਜੀਵਨ ਦੇ ਵਿੱਚ ਬੜੀ ਬਰਕਤ ਨੂੰ ਦੇਖੋਗੇ ਔਰ ਤੁਸੀਂ ਆਪਣੇ ਜੀਵਨ ਦੇ ਅੰਦਰ ਬੜੀ ਖੁਦਾ ਦੀ ਕਿਰਪਾ ਨੂੰ ਪਾਓਗੇ। ਇਸ ਕਰਕੇ ਵਚਨ ਆਪਣੇ ਜੀਵਨ ਚੋਂ ਦੂਰ ਨਾ ਜਾਣ ਦਿਓ। ਤੁਹਾਡਾ ਕਾਰੋਬਾਰ, ਜਿਵੇਂ ਉਹਦੇ ਕਲਾਮ 'ਚ ਲਿਖਿਆ, ਮੈਂ ਤੈਨੂੰ ਕੌਮਾਂ ਤੋਂ ਉੱਚਾ ਕਰਾਂਗਾ, ਤੇ ਪਰਮੇਸ਼ਵਰ ਬਹੁਤ ਉਚਾਈਆਂ ਤੀਕਰ ਲੈ ਕੇ ਜਾਏਗਾ ਔਰ ਤੁਸੀਂ ਔਰ ਤੁਹਾਡਾ ਪਰਿਵਾਰ ਔਰ ਤੁਹਾਡਾ ਕਾਰੋਬਾਰ ਬਹੁਤ ਉਚਾਈਆਂ ਤੀਕਰ ਜਾਵੇਗਾ। ਇਸ ਕਰਕੇ ਇਸ ਵਚਨ ਨੂੰ ਸੁਣੋ ਔਰ ਸਮਝੋ ਔਰ ਖੁਦਾਵੰਦ ਤੁਹਾਨੂੰ ਬੜੀ ਬਰਕਤ ਦੇਵੇਗਾ। ਆਮੀਨ, ਆਮੀਨ, ਆਮੀਨ। ਪਿਆਰੇ ਯਿਸੂ ਨਾਸਰੀ, ਇਹਨਾਂ ਸਭਨਾਂ ਭੈਣ ਭਰਾਵਾਂ ਬੱਚਿਆਂ ਵਾਸਤੇ ਵੱਡੀ ਕਿਰਪਾ ਕਰ, ਇਹਨਾਂ ਦੇ ਕਾਰੋਬਾਰ ਉਚਾਈਆਂ ਦੇ ਵਿੱਚ ਜਾਣ ਔਰ ਇਹਨਾਂ ਦੇ ਕਾਰੋਬਾਰਾਂ ਦੇ ਵਿੱਚ ਬੜੀ ਬਰਕਤ ਰਹੇ। ਖੁਦਾਵੰਦ ਖੁਦਾ, ਮੈਂ ਦੁਆ ਮੰਗਦਾ, ਜੋ ਜੋ ਵੀ ਜੀਵਨ ਦੇ ਅੰਦਰ ਪਵਾ ਬਿਮਾਰੀਆਂ ਸਭ ਯਿਸੂ ਨਾਸਰੀ ਨਾਮ 'ਚ ਦੂਰ ਹੋਣ ਤੇ ਵੱਡੀ ਕਿਰਪਾ ਦੇ ਨਾਲ ਤੇਰੇ ਬੱਚੇ ਸਫਲ ਹੋਣ ਔਰ ਖੁਦਾਵੰਦ ਅੱਜ ਦਾ ਦਿਨ ਸਲਾਮਤੀ ਦੇ ਨਾਲ ਭਰਿਆ ਹੋਇਆ ਮਿਲੇ। ਬਹੁਤ ਕਿਰਪਾ ਕਰ, ਬਹੁਤ ਆਸੀਸ ਦੇ, ਸਾਰਾ ਜੀਵਨ ਆਪਣੇ ਗੁਨਾਹਾਂ ਤੋਂ ਤੋਬਾ ਕਰਕੇ ਤੇਰੇ ਨਾਲ ਜੁੜੇ ਰਹਿਣ ਤੇ ਆਰਾਮ ਪਾਉਣ। ਖੁਦਾਵੰਦ ਯਿਸੂ ਨਾਸਰੀ ਨਾਮ, ਆਮੀਨ, ਆਮੀਨ।